ਮੈਂ SwaranSinghPandher ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ, ਅੱਜ ਦੋ ਵੱਡੀਆਂ ਕਨਵੈਨਸ਼ਨਾਂ ਸ਼ੰਭੂ ਤੇ ਖਨੌਰੀ ਦੇ ਵਿੱਚ ਹੋਣ ਵਾਲੀਆਂ ਨੇ। ਉਹਦੇ ਵਿੱਚ ਬੁੱਧੀਜੀਵੀ ਸੱਦ ਕੇ ਡਬਲਯੂ ਟੀ ਓ ਵਿਸ਼ਵ ਵਪਾਰ ਸੰਸਥਾ ਕਿਵੇਂ ਖੇਤੀ ਸੈਕਟਰ ਨੂੰ ਪ੍ਰਭਾਵਿਤ ਕਰੂਗੀ, ਵੱਡੀ ਚਰਚਾ ਕਰਾਂਗੇ। ਇਸ ਚਰਚਾ ਵਿੱਚ ਅੱਜ ਅਸੀਂ ਸੱਦਾ ਦਿੰਦੇ ਹਾਂ ਦੇਸ਼ ਦੇ ਕਿਸਾਨ ਮਜ਼ਦੂਰ ਨੂੰ, ਇਸ ਚਰਚਾ ਵਿੱਚ ਹਿੱਸਾ ਲੈ ਕੇ ਇਸ ਜਾਣਿਆ ਜਾਵੇ ਵੀ ਇਹ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਸਾਨੂੰ ਕਿਸ ਤਰੀਕੇ ਨਾਲ ਪ੍ਰਭਾਵਿਤ ਕਰਨਗੀਆਂ। ਤੇ ਛੱਬੀ ਨੂੰ ਸਵੇਰੇ ਸਾਰੇ ਦੇਸ਼ ਦੇ ਪੰਜਾਬ ਦੇ ਪਿੰਡਾਂ ਵਿੱਚ ਡਬਲਯੂ ਟੀ ਓ ਤੇ ਕਾਰਪੋਰੇਟ ਘਰਾਣਿਆਂ ਦੀਆਂ ਅਰਥੀਆਂ ਸਾੜਾਂਗੇ ਤੇ ਦੁਪਹਿਰ ਬਾਅਦ ਜਿਹੜੇ ਦਿਓ ਕੱਦ ਪੁਤਲੇ ਬਣਾਉਣੇ ਆ ਉਹਨਾਂ ਦਾ ਸ਼ੰਭੂ ਤੇ ਖਨੌਰੀ ਵਿੱਚ ਜਿਹੜਾ ਵਾ ਉਹਨਾਂ ਨੂੰ ਸਾੜਿਆ ਜਾਊਗਾ। ਇਸ ਤਰ੍ਹਾਂ ਸਤਾਈ ਨੂੰ ਮੀਟਿੰਗਾਂ ਹੋਣਗੀਆਂ, ਅਠਾਈ ਨੂੰ ਵੀ ਮੀਟਿੰਗਾਂ ਕਰਾਂਗੇ ਤੇ ਉਨੱਤੀ ਨੂੰ ਅਗਲਾ ਐਲਾਨ ਕਰਾਂਗੇ। ਅਸੀਂ ਪੰਜਾਬ, ਹਰਿਆਣਾ, ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਬਣ ਗਿਆ। ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਹਾਜ਼ਰੀਆਂ ਲਗਾਓ। ਕੋਈ ਵੀ ਅੰਦੋਲਨ ਮਾਤਾਵਾਂ ਭੈਣਾਂ ਤੋਂ ਬਗੈਰ ਜਿੱਤਿਆ ਨਹੀਂ ਜਾਂਦਾ ਹੁੰਦਾ। ਤੋਂ ਮਾਤਾਵਾਂ ਭੈਣਾਂ ਨੂੰ ਬੇਨਤੀ ਆ ਵੀ ਇਹਨਾਂ ਦੋਵਾਂ ਬਾਰਡਰਾਂ ਤੇ ਕੱਲ੍ਹ ਵੀ ਬੀਬੀਆਂ ਵੱਡੇ ਪੱਧਰ ਤੇ ਪਹੁੰਚੀਆਂ, ਤੋਂ ਵੱਡੇ ਪੱਧਰ ਤੇ ਮਾਤਾਵਾਂ ਭੈਣਾਂ ਆਪਦੀ ਸੁਵਿਧਾ ਅਨੁਸਾਰ ਆ ਜਿਆ ਕਰ, ਨੇੜੇ ਵਾਲੀਆਂ ਵਾਪਸ ਹੋ ਜਾਇਆ ਕਰ। ਵੱਧ ਤੋਂ ਵੱਧ ਮਾਤਾਵਾਂ ਭੈਣਾਂ ਦੀ ਹਾਜ਼ਰੀ ਲੱਗਣੀ ਚਾਹੀਦੀ ਆ। ਜਿਸ ਤਰੀਕੇ ਨਾਲ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੇ ਇੱਥੇ ਲੰਗਰ ਚਲਾਏ ਨੇ, ਜਥੇਬੰਦੀਆਂ ਨੇ ਚਲਾਏ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਰੇ ਫੈਸਲਾ ਕਰਾਂਗੇ, ਇਹ ਮੋਰਚਾ ਮੰਗਾਂ ਮੰਨਣ ਤੋਂ ਬਗੈਰ ਭਾਵੇਂ ਕਿੰਨਾ ਵੀ ਸੰਘਰਸ਼ ਕਰਨਾ ਪਵੇ ਖਤਮ ਨਹੀਂ ਹੋਊਗਾ। ਇਹ ਮੰਗਾਂ ਦਾ ਨਿਬੇੜਾ ਕਰੂਗਾ। ਮਰਜ਼ੀ ਆ ਸਰਕਾਰ ਦੀ, ਉਹ ਚੋਣ ਜਾਬਤੇ 'ਚ ਲੈ ਜਾਣ, ਮਰਜ਼ੀ ਆ ਪਹਿਲੋਂ ਹੱਲ ਕਰ ਲੈਣ। ਅਸੀਂ ਕਿਹੜੀ ਐਮਪੀ ਦੀ ਇਲੈਕਸ਼ਨ ਲੜਨੀ ਆ ਜਾਂ ਪੋਲਿੰਗ ਬੂਥਾਂ ਤੇ ਜਾ ਕੇ ਏਜੰਟੀ ਕਰਨੀ ਆ? ਅਸੀਂ ਸੰਘਰਸ਼ ਕਰਨਾ, ਹਰ ਹਾਲ ਦੇ ਵਿੱਚ ਸੰਘਰਸ਼ ਜਿਹੜਾ ਵਾ ਜਾਰੀ ਰਹੂਗਾ।